ਫਲਾਣੇ ਨੇ ਕੋਠੀ ਪਾ ਲਈ ਹੈ, ਫਲਾਣੇ ਨੇ ਜ਼ਮੀਨ ਲੈ ਲਈ ਹੈ, ਫਲਾਣੇ ਦੇ ਘਰ ਬਾਰ ਵੇਖੋ, ਉਹਦਾ ਵਪਾਰ ਵੇਖੋ। ਭਾਈ ਉਹਨਾਂ ਨੇ ਮਿਹਨਤ ਕੀਤੀ ਹੈ। ਆਪਾਂ ਆਮ ਤੌਰ ਤੇ ਲੋਕਾਂ ਦੀਆਂ ਗੱਲਾਂ ਨੂੰ ਆਪਾਂ ਆਮ ਤੌਰ ਤੋਂ ਜਾਣਦੇ ਹਾਂ, ਪਰ ਭਾਗਾਂ ਵਾਲਿਓ, ਅਸੀਂ ਅਸੀਂ ਇਹੋ ਜਿਹੀ ਵਡਿਆਈ ਦਾ ਕੀ ਕਰਾਂਗੇ, ਇਹੋ ਜਿਹੇ ਮਹਿਲਾਂ ਤਾਜਾਂ ਦਾ ਕੀ ਕਰਾਂਗੇ, ਇਹੋ ਜਿਹੇ ਧਨ ਦੌਲਤਾਂ ਦਾ ਕੀ ਕਰਾਂਗੇ, ਜਿਹੜੇ ਜਿਹੜੀ ਧਨ ਦੌਲਤ ਕਰਕੇ ਸਾਡੇ ਬੱਚੇ ਵਿਗੜਦੇ ਹੋਣ, ਜਿਹੜੀ ਧਨ ਦੌਲਤ ਕਰਕੇ ਸਾਨੂੰ ਇਹ ਰਹਿੰਦਾ ਹੋਵੇ ਵੀ ਕਿਤੇ ਚੋਰੀ ਨਾ ਹੋ ਜਾਣ, ਜਿਹੜੀ ਧਨ ਦੌਲਤ ਜ਼ਮੀਨ ਜਾਇਦਾਦ ਕਰਕੇ ਸਾਨੂੰ ਇਹ ਰਹਿੰਦਾ ਹੋਵੇ ਕਿ ਇਹਦੇ ਕਰਕੇ ਕਦੇ ਮੇਰੇ ਆਉਣ ਵਾਲੀ ਪੀੜ੍ਹੀਆਂ ਨਸਲਾਂ ਜਿਹੜੀਆਂ ਨੇ ਉਹ ਉਹ ਆਪਣਾ ਜੀਵਨ ਬਰਬਾਦ ਨਾ ਕਰਨ। ਤੁਸੀਂ ਦੇਖਿਓ, ਤੁਸੀਂ ਬੜੇ ਬੜੇ ਲੋਕਾਂ, ਵੱਡੇ ਵੱਡੇ ਜੋ ਦਿਸੈ ਲੋਕ ਤਿਨ ਕੋ ਵਿਆਪੇ ਚਿੰਤਾ ਰੋਗ, ਕੌਣ ਵੱਡਾ ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵ ਲਾਈ। ਇੱਥੇ ਸੰਸਾਰ ਦੇ ਲੋਕ, ਵੱਡੇ ਵੱਡੇ ਲੋਕ, ਮੈਂ ਧਨਾਢ ਲੋਕਾਂ ਨੂੰ ਵੇਖਿਆ, ਬੜੀ ਦੁਨੀਆ ਦੇ ਵਿੱਚ ਮੈਂ ਘੁੰਮਿਆ, ਪਰ ਮੈਨੂੰ ਅੱਜ ਤੱਕ ਕੋਈ ਸੁਖੀ ਨਹੀਂ ਮਿਲਿਆ, ਕੋਈ ਸ਼ਾਂਤ ਨਹੀਂ ਮਿਲਿਆ। ਕਿਸੇ ਦੇ ਅੰਦਰ ਇਕਾਗਰਤਾ ਮੈਂ ਨਹੀਂ ਵੇਖੀ, ਕਿਸੇ ਦੇ ਅੰਦਰ ਮੈਂ ਕੁਛ ਇਹ ਨਹੀਂ ਦੇਖਿਆ ਕਿ ਉਹਨੂੰ ਸ਼ਾਂਤੀ ਮਿਲੀ ਹੋਵੇ। ਹਰ ਇੱਕ ਇਨਸਾਨ ਇੱਥੇ ਦੁਖੀ ਹੈ, ਹਰ ਇੱਕ ਇਨਸਾਨ ਕਿਸੇ ਨਾ ਕਿਸੇ ਕਾਰਨ ਵਸ ਇੱਥੇ ਦੁਖੀ ਹੈ। ਕਿਸੇ ਨੂੰ ਪੁੱਤ ਦਾ ਦੁੱਖ ਹੈ, ਕਿਸੇ ਨੂੰ ਧੀ ਦਾ ਦੁੱਖ ਹੈ, ਕਿਸੇ ਨੂੰ ਵਹੁਟੀ ਦਾ ਦੁੱਖ ਹੈ, ਕਿਸੇ ਨੂੰ ਜ਼ਮੀਨ ਦਾ ਦੁੱਖ ਹੈ, ਕਿਸੇ ਨੂੰ ਜਾਇਦਾਦ ਦਾ ਦੁੱਖ ਹੈ, ਕਿਸੇ ਨੂੰ ਸਗੇ ਸੰਬੰਧੀਆਂ ਤੋਂ ਦਾ ਦੁੱਖ ਹੈ। ਇੱਥੇ ਦੁਖੀ ਇਨਸਾਨ ਤਾਂ ਹੀ ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ, ਨਾਨਕ ਦੁਖੀਆ ਸਭ ਸੰਸਾਰ। ਕੁਛ ਨਾ ਕੁਛ ਸੋਚ ਕੇ ਤਾਂ ਪਾਤਸ਼ਾਹ ਜੀ ਨੇ ਕੁਝ ਨਾ ਇਹ ਗੱਲਾਂ ਕਹੀਆਂ ਹੋਈਆਂ ਨੇ। ਸਾਡੇ ਕੋਲ ਸਾਡੇ ਕੋਲ ਇੱਕ ਇਹੀ ਸਾਧਨ ਹੈ ਭਾਗਾਂ ਵਾਲਿਓ, ਸਤਿਗੁਰੂ ਪਾਤਸ਼ਾਹ ਜੀ ਦੀ ਜਦੋਂ ਬਾਣੀ ਤੁਸੀਂ ਪੜ੍ਹਦੇ ਹੋ, ਉਹਦਾ ਨਾਮ ਜਪਦੇ ਹੋ, ਤੁਹਾਡੇ ਘਰ ਦਾ ਖਰਚਾ ਉਹ ਆਪ ਚਲਾਉਂਦੇ ਨੇ, ਤੁਹਾਡੇ ਜੀਆਂ ਨੂੰ ਉਹ ਆਪ ਖੁਸ਼ ਰੱਖਦੇ ਨੇ, ਤੁਹਾਡੇ ਜੀਆਂ ਦੀ ਦਿਆਂ ਦੇ ਉੱਤੇ ਰਹਿਮਤ ਉਹ ਆਪ ਕਰਦੇ ਨੇ। ਤੇ ਸਵਸਥ ਰੱਖਣਾ, ਉਹਨਾਂ ਦਾ ਜੀਵਨ ਕਿਵੇਂ ਹੋਵੇਗਾ, ਤੁਹਾਡੇ ਬੱਚਿਆਂ ਦੀ ਕਿਰਿਆ ਕਲਾਪ, ਤੁਹਾਡੇ ਬੱਚਿਆਂ ਦਾ ਪਾਲਣ ਪੋਸ਼ਣ, ਉਹ ਸਾਰਾ ਕੁਝ ਉਹ ਆਪ ਕਰਦੇ ਨੇ। ਕਿਉਂਕਿ ਇੱਥੇ ਹਰ ਇੱਕ ਜੀਅ ਦਾ ਜਿਹੜਾ ਆਈਡਲ ਹੈ, ਹਰ ਇੱਕ ਜੀਅ ਦਾ ਜਿਹੜਾ ਪਿਤਾ ਹੈ, ਉਹ ਗੁਰੂ ਪਾਤਸ਼ਾਹ ਜੀ ਅਕਾਲ ਪੁਰਖ ਆਪ ਨੇ। ਇਹ ਤਾਂ ਦੁਨਿਆਵੀ ਤੌਰ ਤੇ ਕਿ ਕੋਈ ਮਾਂ ਬਣ ਗਿਆ, ਕੋਈ ਪਿਓ ਬਣ ਗਿਆ, ਕੋਈ ਪੁੱਤਰ ਬਣ ਗਿਆ, ਕੋਈ ਧੀ ਬਣ ਗਿਆ, ਕੋਈ ਸਗੇ ਸੰਬੰਧੀ, ਮਾਮਾ ਮਾਮੀ, ਨਾਨਾ ਨਾਨੀ, ਚਾਚਾ ਚਾਚੀ, ਤਾਇਆ ਤਾਈ, ਇੱਥੇ ਇਹ ਸਾਰੇ ਰਿਸ਼ਤੇ ਬਣ ਜਾਂਦੇ ਨੇ। ਪਰ ਅਸਲ ਰਿਸ਼ਤਾ ਸਾਡਾ ਪਰਮੇਸ਼ਵਰ ਦੇ ਨਾਲ ਹੋਣਾ ਚਾਹੀਦਾ ਹੈ, ਕਿਉਂਕਿ ਪਰਮੇਸ਼ਵਰ ਦੇ ਨਾਲ ਪਾਇਆ ਹੋਇਆ ਰਿਸ਼ਤਾ ਜਿਹੜਾ ਹੈ ਨਾ, ਉਹ ਸਾਡੀਆਂ ਜਨਮਾਂ ਜਨਮਾਂ ਦੀ ਮੈਲ ਕੱਢ ਦਿੰਦਾ, ਜਨਮਾਂ ਜਨਮਾਂ ਦੇ ਪਾਪ ਧੋ ਦਿੰਦਾ ਹੈ ਭਾਗਾਂ ਵਾਲਿਓ। ਇਸ ਲਈ ਪਾਤਸ਼ਾਹ ਜੀ ਦੇ ਨਾਲ ਜੁੜੋ, ਪਾਤਸ਼ਾਹ ਜੀ ਦੀ ਬਾਣੀ ਦੇ ਨਾਲ ਜੁੜੋ। ਕੋਈ ਦਿੱਕਤ ਆ ਜਾਵੇ, ਕੋਈ ਤਕਲੀਫ ਆ ਜਾਵੇ, ਕੁਝ ਵੀ ਆ ਜਾਵੇ, ਸਮਾਂ ਕਿਹੋ ਜਿਹਾ ਵੀ ਹੋਵੇ, ਰੱਬ ਦਾ ਨਾਮ ਨਾ ਵਿਸਰੇ। ਬਸ ਫਿਰ ਵੇਖਿਓ ਤੁਹਾਡੇ ਦਿਨ ਦਿਨਾਂ ਦਿਨ ਤੇ ਰਾਤ ਕਿਵੇਂ ਉਸ ਪਰਮੇਸ਼ਵਰ ਦੇ ਪਿਆਰ ਦੇ ਵਿੱਚ ਨਿਕਲਦੀ ਹੈ ਤੇ ਤੁਸੀਂ ਸਭ ਕੁਝ ਪ੍ਰਾਪਤ ਕਰ ਲਓਗੇ ਤੇ ਤੁਹਾਡੇ ਜੀਵਨ ਦੇ ਵਿੱਚ ਕਦੇ ਕੋਈ ਕਮੀ ਨਹੀਂ ਆਵੇਗੀ, ਕਦੇ ਕੋਈ ਤੋਟ ਨਹੀਂ। ਕਿਉਂਕਿ ਮਹਾਰਾਜ ਜੀ ਕਹਿੰਦੇ ਨੇ, ਜਾਂ ਕੋ ਮੁਸ਼ਕਲਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਖ ਵੀ ਕਵਜ ਖਲੇ, ਸਭੋ ਭੱਜੇ ਆਸਰਾ ਚੁੱਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲਗੇ ਨਾ ਤਤੀ ਵਾਓ। ਕਹਿੰਦੇ ਜਿਹੜਿਆਂ ਜਿਨ੍ਹਾਂ ਦੇ ਉੱਤੇ ਜਿਨ੍ਹਾਂ ਨੂੰ ਲੱਗਦਾ ਹੋਵੇ ਕਿ ਮੇਰੇ ਉੱਤੇ ਬੜੀ ਮੁਸ਼ਕਲ ਹੈ, ਮੈਂ ਬਿਪਤਾ ਵਿੱਚ ਹਾਂ, ਮੈਂ ਪਰਮੇਸ਼ਵਰ ਦਾ ਨਾਮ ਨਹੀਂ ਜਪ ਸਕਦਾ, ਮੈਂ ਪਰਮੇਸ਼ਵਰ ਦੀ ਆਰਾਧਨਾ ਨਹੀਂ ਕਰ ਸਕਦਾ, ਕਹਿੰਦੇ ਅੱਤ ਦੀ ਮੁਸ਼ਕਲ ਵੀ ਹੋਵੇ ਇਨਸਾਨ ਦੇ ਉੱਤੇ, ਵਿਪਤਾ ਹੋਵੇ, ਜਾਂ ਕੋ ਮੁਸ਼ਕਲਾਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਖ ਵੀ ਭੱਜ ਖਲੇ। ਰਿਸ਼ਤੇਦਾਰ ਵੀ ਤੁਹਾਡਾ ਸਾਥ ਛੱਡ ਦੇਣ, ਤੁਹਾਡੇ ਤੋਂ ਦੂਰ ਹੋ ਜਾਣ ਵੀ ਇਹ ਪਤਾ ਨਹੀਂ ਕਿਹੜੇ ਰਾਹ ਤੁਰ ਪਿਆ। ਕਈ ਵਾਰੀ ਤੁਸੀਂ ਵੇਖਿਓ ਕੋਈ ਗੁਰਮੁਖ ਬੰਦਾ ਆਇਆ ਸੀ, ਮੈਂ ਉਹਦੇ ਬਾਰੇ ਤੁਹਾਨੂੰ ਦੱਸਦਾ ਵੀ ਉਹ ਪਰਮੇਸ਼ਵਰ ਦੀ ਬਾਣੀ ਨਾਲ ਜੁੜਿਆ ਸੀ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਇਤਿਹਾਸ ਨੂੰ ਪੜ੍ਹਦਾ ਸੀ। ਉਹਦੇ ਅੰਦਰ ਇੰਨਾ ਜਜ਼ਬਾ ਸੀ ਕਿ ਉਹ ਪਰਮੇਸ਼ਵਰ ਦੇ ਦੱਸੇ ਰਾਹ ਦੇ ਉੱਤੇ ਤੁਰਦਾ ਸੀ। ਜਦੋਂ ਵੀ ਕੌਮ ਦੇ ਉੱਤੇ ਕੋਈ ਬਿਪਤਾ ਪੈਂਦੀ, ਕੋਈ ਭਾਰੀ ਭਾਰ ਪੈਂਦਾ, ਤੇ ਉਹ ਆਪਣੇ ਉੱਤੇ ਉਹ ਉਸ ਨੂੰ ਹੰਢਾਉਂਦਾ। ਤੇ ਉਹਦੇ ਕਰਕੇ ਕੀ ਹੋਇਆ, ਉਹਦੇ ਰਿਸ਼ਤੇਦਾਰ, ਉਹਦੇ ਸਗੇ ਸੰਬੰਧੀ, ਇੱਥੋਂ ਤੱਕ ਕਿ ਉਹਦੇ ਮਾਂ ਪਿਓ ਵੀ।